ਭਾਰਤ ਨੇ ਪੈਰਾਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਛੇਵਾਂ ਸੋਨ ਤਗਮਾ ਜਿੱਤ ਲਿਆ। ਜੀ ਹਾਂ, ਪ੍ਰਵੀਨ ਕੁਮਾਰ ਨੇ ਇੱਕ ਕਾਰਨਾਮਾ ਕਰਕੇ ਦਿਖਾਇਆ। ਤੁਹਾਨੂੰ ਦੱਸ ਦਈਏ, ਪ੍ਰਵੀਨ ਨੇ ਪੁਰਸ਼ਾਂ ਦੀ ਉੱਚੀ ਛਾਲ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਉਹ ਪਹਿਲੇ ਸਥਾਨ ਤੇ ਰਿਹਾ ਅਤੇ ਭਾਰਤ ਨੂੰ ਦੂਜਾ ਸੋਨ ਤਗਮਾ ਮਿਲਿਆ। ਭਾਰਤ ਦੇ ਇਸ ਤੋਂ ਪਹਿਲਾਂ ਛੱਬੀ ਤਗਮੇ ਜਿੱਤੇ ਨੇ, ਹੁਣ ਇਹ ਗਿਣਤੀ ਵੱਧ ਕੇ ਸਤਾਈ ਹੋ ਗਈ ਹੈ। ਪ੍ਰਵੀਨ ਨੇ ਦੋ ਦਸ਼ਮਲਵ ਜ਼ੀਰੋ ਅੱਠ ਮੀਟਰ ਦੀ ਛਾਲ ਮਾਰੀ, ਜੋ ਕਿ ਏਸ਼ੀਆ ਦੇ ਵਿੱਚ ਇੱਕ ਰਿਕਾਰਡ ਬਣ ਗਿਆ। ਪੈਰਿਸ ਪੈਰਾਲੰਪਿਕ ਖੇਡਾਂ ਦੇ ਵਿੱਚ ਭਾਰਤ ਨੇ ਸਤਾਈਵਾਂ ਤਗਮਾ ਜਿੱਤਿਆ ਹੈ। ਹੁਕਾਟੋ ਹੁਤੋਜੇ ਸੇਮਾ ਨੇ ਪੁਰਸ਼ਾਂ ਦੇ ਸ਼ਾਟਪੁੱਟ ਐਫ ਸਤਵੰਜਾ ਦੇ ਫਾਈਨਲ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਉਸ ਨੇ ਚੌਦਾਂ ਦਸ਼ਮਲਵ ਛੇ ਪੰਜ ਮੀਟਰ ਦਾ ਨਿੱਜੀ ਸਰਵੋਤਮ ਥਰੋ ਕੀਤਾ। ਭਾਰਤ ਦੇ ਸੋਮਨ ਰਾਣਾ ਇਸੇ ਇਵੈਂਟ ਦੇ ਵਿੱਚ ਪੰਜਵੇਂ ਸਥਾਨ ਤੇ ਰਹੇ। ਉਸ ਨੇ ਚੌਦਾਂ ਦਸ਼ਮਲਵ ਜ਼ੀਰੋ ਸੱਤ ਦਾ ਸਕੋਰ ਕੀਤਾ। ਇਸ ਤੋਂ ਪਹਿਲਾਂ ਪ੍ਰਵੀਨ ਕੁਮਾਰ ਨੇ ਸ਼ੁੱਕਰਵਾਰ ਨੂੰ ਪੁਰਸ਼ਾਂ ਦੀ ਹਾਈ ਜੰਪ ਟੀ ਚੌਂਹਠ ਦੇ ਫਾਈਨਲ ਦੇ ਵਿੱਚ ਸੋਨ ਤਗਮਾ ਜਿੱਤਿਆ ਸੀ। ਉਸ ਨੇ ਦੋ ਦਸ਼ਮਲਵ ਜ਼ੀਰੋ ਅੱਠ ਮੀਟਰ ਦੀ ਛਾਲ ਮਾਰ ਕੇ ਏਸ਼ੀਆਈ ਰਿਕਾਰਡ ਬਣਾਇਆ। ਇਸ ਪੈਰਾਲੰਪਿਕ ਖੇਡਾਂ ਦੇ ਵਿੱਚ ਭਾਰਤ ਦਾ ਇਹ ਛੇਵਾਂ ਸੋਨ ਤਗਮਾ ਹੈ। ਪ੍ਰਵੀਨ ਕੁਮਾਰ ਦੀ ਮਦਦ ਦੇ ਨਾਲ ਭਾਰਤ ਤਗਮਾ ਸੂਚੀ ਦੇ ਵਿੱਚ ਸਤਾਰ੍ਹਵੇਂ ਸਥਾਨ ਤੇ ਪਹੁੰਚ ਗਿਆ। ਭਾਰਤੀ ਖਿਡਾਰੀਆਂ ਨੇ ਹੁਣ ਤੱਕ ਛੇ ਸੋਨ, ਨੌ ਚਾਂਦੀ ਅਤੇ ਬਾਰਾਂ ਕਾਂਸੀ ਦੇ ਤਗਮੇ ਜਿੱਤੇ ਨੇ। ਪੈਰਾਲੰਪਿਕ ਦੇ ਵਿੱਚ ਇਹ ਭਾਰਤ ਦਾ ਹੁਣ ਤੱਕ ਦਾ ਸਰਵੋਤਮ ਪ੍ਰਦਰਸ਼ਨ ਹੈ। ਇਸ ਤੋਂ ਪਹਿਲਾਂ ਟੋਕੀਓ ਪੈਰਾਲੰਪਿਕ ਦੇ ਵਿੱਚ ਭਾਰਤੀ ਖਿਡਾਰੀਆਂ ਨੇ ਪੰਜ ਗੋਲਡ ਸਣੇ ਉੱਨੀ ਤਗਮੇ ਜਿੱਤੇ ਸਨ। ਪੁਰਸ਼ਾਂ ਦੇ ਸ਼ਾਟਪੁੱਟ ਐਫ ਸਤਵੰਜਾ ਦੇ ਫਾਈਨਲ ਦੇ ਵਿੱਚ ਹੁਕਾਟੋ ਹੁਤੋਜੇ ਸੇਮਾ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਕਾਂਸੀ ਦਾ ਤਗਮਾ ਜਿੱਤਿਆ। ਉਹਨਾਂ ਚੌਦਾਂ ਦਸ਼ਮਲਵ ਪੈਂਹਠ ਮੀਟਰ ਦਾ ਆਪਣਾ ਨਿੱਜੀ ਸਰਵੋਤਮ ਥਰੋ ਕੀਤਾ। ਇਸੇ ਇਵੈਂਟ ਦੇ ਵਿੱਚ ਈਰਾਨ ਦੇ ਯਾਸੀਨ ਖੋਸਰਾਵੀ ਨੇ ਪੰਦਰਾਂ ਦਸ਼ਮਲਵ ਨੌ ਛੇ ਮੀਟਰ ਥਰੋ ਦੇ ਨਾਲ ਸੋਨ ਤਗਮਾ ਜਿੱਤਿਆ, ਜਦਕਿ ਬ੍ਰਾਜ਼ੀਲ ਦੇ ਥਿਆਗੋ ਪੋਲੀਨੋ ਡੋਸ ਸੈਂਟੋਸ ਨੇ ਪੰਦਰਾਂ ਦਸ਼ਮਲਵ ਜ਼ੀਰੋ ਛੇ ਮੀਟਰ ਥਰੋ ਦੇ ਨਾਲ ਚਾਂਦੀ ਦਾ ਤਗਮਾ ਜਿੱਤਿਆ। ਪ੍ਰਵੀਨ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਪੁਰਸ਼ਾਂ ਦੀ ਉੱਚੀ ਛਾਲ ਟੀ ਚੌਂਹਠ ਦੇ ਫਾਈਨਲ ਦੇ ਵਿੱਚ ਸੋਨ ਤਗਮਾ ਜਿੱਤਿਆ। ਉਸ ਨੇ ਦੋ ਦਸ਼ਮਲਵ ਜ਼ੀਰੋ ਅੱਠ ਮੀਟਰ ਦੀ ਛਾਲ ਮਾਰ ਕੇ ਏਸ਼ੀਆਈ ਰਿਕਾਰਡ ਬਣਾਇਆ। ਅਮਰੀਕਾ ਦੇ ਡੇਰੇਕ ਲੋਗਸਟੈਂਟ ਨੇ ਦੋ ਦਸ਼ਮਲਵ ਜ਼ੀਰੋ ਛੇ ਮੀਟਰ ਦੀ ਛਾਲ ਦੇ ਨਾਲ ਚਾਂਦੀ ਦਾ ਤਗਮਾ ਜਿੱਤਿਆ, ਜਦਕਿ ਉਜ਼ਬੇਕਿਸਤਾਨ ਦੇ ਟੈਮੁਰਬੇਕ ਗਿਆਜ਼ੋਵ ਨੇ ਦੋ ਦਸ਼ਮਲਵ ਜ਼ੀਰੋ ਤਿੰਨ ਮੀਟਰ ਦੀ ਨਿੱਜੀ ਛਾਲ ਦੇ ਨਾਲ ਕਾਂਸੀ ਦਾ ਤਗਮਾ ਹਾਸਲ ਕੀਤਾ।
ਇਸ ਤੋਂ ਪਹਿਲਾਂ ਵੀਰਵਾਰ ਦੇਰ ਰਾਤ ਕਪਿਲ ਪਰਮਾਰ ਨੇ ਜੂਡੋ ਪੁਰਸ਼ਾਂ ਦੇ ਜੇ ਇੱਕ ਵਰਗ ਦੇ ਵਿੱਚ ਭਾਰਤ ਦੇ ਲਈ ਕਾਂਸੀ ਦਾ ਤਗਮਾ ਜਿੱਤਿਆ ਸੀ। ਉਸ ਨੇ ਸਿਰਫ ਤੇਤੀ ਸਕਿੰਟਾਂ ਦੇ ਵਿੱਚ ਬ੍ਰਾਜ਼ੀਲ ਦੇ ਅਲੀਟਨ ਡੀ ਓਲੀਵੇਰਾ ਨੂੰ ਦਸ ਜ਼ੀਰੋ ਦੇ ਨਾਲ ਹਰਾਇਆ। ਕਪਿਲ ਤੋਂ ਪਹਿਲਾਂ ਹਰਵਿੰਦਰ ਸਿੰਘ ਅਤੇ ਪੂਜਾ ਦੀ ਮਿਕਸਡ ਤੀਰਅੰਦਾਜ਼ੀ ਟੀਮ ਵੀ ਕਾਂਸੀ ਦੇ ਤਗਮੇ ਦਾ ਮੈਚ ਹਾਰ ਗਈ ਸੀ। Bureau report, Hamdard T V.